ਉਧਰ ਕੋਲ ਨੂੰ ਚੱਲ ਜਾਂਦਾ, ਉਧਰ ਜ਼ਿਆਦਾ ਖਤਰੇ ਵਾਲਾ ਕੰਮ ਹੈ। ਜੀਸੀਬੀ ਸਾਈਡ ਹੋਵੇ, ਸਾਈਡ ਸਾਈਡ ਤੇ ਚੱਲ ਜੂਗਾ ਮਾੜਾ ਮੋਟਾ। ਜਾਂ ਜਾਂ ਤੇ ਇੱਥੇ ਡਿੱਗਣਾ, ਉਧਰ ਨੂੰ ਪਰੇ ਨੂੰ ਨਹੀਂ ਜਾਣਾ, ਹੁਣ ਪਤਾ ਨਹੀਂ ਉਹਨੇ ਖੁੱਲਾ ਹੋਇਆ
ਮੈਂ ਹੈਂ? ਮੈਂ ਹੋਰ ਗੱਲ ਕਰਨਾ, ਉਹ ਬਾਗ ਨੂੰ ਨਾ ਟੋਚਨ ਪਾ ਕੇ ਜਿੱਦਾਂ ਆਪਣੇ ਮੂਹਰੇ ਦੂਜੇ ਦੇ ਨਾਲ ਦੀ ਸੈਂਟਰ ਦੇ ਤੋਂ ਜਦੋਂ ਇਹ ਧੱਕਦੀ ਹੈ, ਸਾਰਾ ਪਰਿਵਾਰ ਤਾਂ ਤੋੜ ਦਿੰਦੀ ਹੈ।
ਇਹ ਤਾਂ ਲੱਭਣਾ ਵੀ ਨਹੀਂ, ਇਹ ਤਾਂ ਪਾਣੀ ਜੇ ਜ਼ਿਆਦਾ ਆ ਗਿਆ ਨਾ ਜੀ, ਆਹ ਚੀਜ਼ ਨਹੀਂ ਲੱਭਣੀ ਜੇ ਜ਼ਿਆਦਾ ਆ ਗਿਆ ਪਾਣੀ।
ਇਹ ਤਾਂ ਉਹ ਮਾੜਾ ਮੋਟਾ ਬਸ ਹੀ ਆ ਬਸ ਥੋੜਾ ਬਹੁਤ।
ਹਜੇ ਤਾਂ ਉਹ ਉਹ ਥੋੜਾ ਜਿਹਾ ਬਚਿਆ ਹੋਇਆ ਉਹਦੇ, ਕਿਉਂਕਿ ਉਹ ਆਪਣਾ ਠੋਕਰ ਲੱਗੀ ਵੀ ਹੈ।
ਹਾਂਜੀ ਹਾਂਜੀ, ਜਦੋਂ ਉਹ ਫਿਰ ਸਿੱਧਾ ਪਾਣੀ ਵੱਜਣਾ, ਫਿਰ ਔਖਾ ਆ।
ਜੇ ਉਹ ਵੀ ਇੱਥੋਂ ਆ ਗਈ ਫੇਰ ਤਾਂ ਫਿਰ ਤਾਂ ਸਿੱਧਾ ਆਣਾ, ਫਿਰ ਤਾਂ ਇੱਧਰ ਨੂੰ।
ਮੈਂ ਤੁਹਾਨੂੰ ਉਹ ਕਹਿੰਦਾ, ਉਹ ਠੋਕਰ ਦੇ ਨੇ ਪਰਲੀ ਸਾਈਡ ਤੇ ਵੀ ਕੋਈ ਬੂਟੇ ਜੀ।
ਸਰਪੰਚ ਸਾਹਿਬ, ਤੁਸੀਂ ਮੌਜੂਦਾ ਸਰਪੰਚ ਹੋ ਇੱਥੇ?
ਜੀ ਜੀ।
ਕੀ ਸ਼ੁਭ ਨਾਮ ਤੁਹਾਡਾ?
ਅਵਤਾਰ ਸਿੰਘ।
ਅਵਤਾਰ ਸਿੰਘ। ਅ, ਸਤਿ ਸ਼੍ਰੀ ਅਕਾਲ ਜੀ। ਮੈਂ ਇਸ ਟਾਈਮ ਪੰਦਰਾਵਲ ਪਿੰਡ ਦੇ ਵਿੱਚ ਖੜਾ ਹਾਂ ਤੇ ਸਰਪੰਚ ਸਾਹਿਬ ਖੜੇ ਆ, ਜੇਈ ਸਾਹਿਬ ਖੜੇ ਆ, ਅਵਤਾਰ ਸਿੰਘ ਜੀ। ਤੇ ਮੈਂ ਹੁਣ ਡੀਸੀ ਸਾਹਿਬ ਨਾਲ ਵੀ ਗੱਲ ਕਰਕੇ ਹਟਿਆ, ਉਹਨਾਂ ਨੇ ਮੈਨੂੰ ਐਕਸੀਅਨ ਮਾਈਨਿੰਗ ਦਾ ਨੰਬਰ ਦਿੱਤਾ ਸੀ ਤੇ ਮੈਂ ਉਹਨਾਂ ਨਾਲ ਵੀ ਗੱਲ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਇਹ ਹੈ ਕਿ ਅਸੀਂ ਲੱਗੇ ਹੋਏ ਆ ਜੀ ਤੇ ਬੋਰੀਆਂ ਭਰਾਣ ਤੇ, ਪਰ ਹਜੇ ਤੱਕ ਇੱਕ ਵੀ ਬੋਰੀ ਇੱਥੇ ਆਈ ਹੈ ਨਹੀਂ। ਉਹ ਤਾਂ ਕਹਿੰਦੇ ਲੱਖ ਬੋਰੀ ਆਣੀ, ਪਰ ਆਈ ਨਹੀਂ ਹਜੇ ਹੈਗੀ ਤੇ ਨਾ ਕੁਝ ਕੁਝ ਪਤਾ ਲੱਗ ਰਿਹਾ। ਪਿੰਡ ਵਾਲੇ ਆਪਣੇ ਅਹ, ਆਪਣੇ ਆਪ ਸਾਰਾ ਪਿੰਡ ਨੌਜਵਾਨ ਮੁੰਡੇ ਲੱਗੇ ਹੋਏ ਆ, ਉਹ ਬੂਟਿਆਂ ਨੂੰ ਵੱਢ ਕੇ ਵੀ ਇੱਥੇ ਆ ਦਿਖਾ ਦੇ ਜਰਾ, ਬੂਟਿਆਂ ਨੂੰ ਵੱਢ ਕੇ ਇੱਥੇ ਰੋਕਣ ਦੀ ਕੋਸ਼ਿਸ਼ ਕਰ ਰਹੇ ਆ ਪਾਣੀ ਨੂੰ। ਤੇ ਪਰ ਇੱਥੇ ਜਿੱਦਾਂ ਦੇ ਹਾਲਾਤ ਹੈ, ਜੇ ਪਾਣੀ ਹੋਰ ਹੋਰ ਆ ਗਿਆ ਤਾਂ ਫਿਰ ਇਹ ਪਾਣੀ ਕੰਟਰੋਲ 'ਚ ਨਹੀਂ ਆਣਾ, ਇਹਨੇ ਬੰਨ ਤੋੜ ਕੇ ਪਿੰਡਾਂ 'ਚ ਪਾਣੀ ਵੜ ਜਾਣਾ। ਤੇ ਮੈਂ ਸਮਝਦਾ ਕਿ ਇੱਥੇ ਤਾਂ ਮੈਂ ਐਕਸੀਅਨ ਸਾਹਿਬ ਨੂੰ ਵੀ ਇਹੀ ਗੱਲ ਕੀਤੀ ਹੈ, ਡੀਸੀ ਸਾਹਿਬ ਨੂੰ ਇਹੀ ਗੱਲ ਕੀਤੀ ਕਿ ਤੁਸੀਂ ਜਿੱਥੇ ਦੋ ਬੰਦੇ ਲਾਏ ਹੋਏ ਆ, ਚਾਰ ਲਾਏ ਹੋਏ ਆ, ਉਹਨੂੰ ਦੋ ਨੂੰ ਤੁਸੀਂ ਸੌ ਕਰ ਦਿਓ ਤਾਂ ਕਿ ਇਹ ਛੇਤੀ ਪਾਣੀ ਦਾ ਜਿਹੜਾ ਨੁਕਸਾਨ ਹੋ ਰਿਹਾ ਇਹ ਛੇਤੀ ਰੁਕ ਜਾਵੇ। ਇੱਥੇ ਠੋਕਰਾਂ ਲੱਗਣੀਆਂ ਚਾਹੀਦੀਆਂ। ਵੈਸੇ ਤਾਂ ਇਹਨਾਂ ਨੂੰ ਸਾਰੇ ਪ੍ਰਬੰਧ ਪਹਿਲਾਂ ਕਰਨੇ ਚਾਹੀਦੇ ਸੀ, ਪਰ ਜੇ ਨਹੀਂ ਹੋਏ, ਪਰ ਹੁਣ ਵੀ ਹੁਣ ਤਾਂ ਪਿੰਡ ਵਾਲੇ ਦੋ ਤਿੰਨ ਦਿਨਾਂ ਤੋਂ ਲੱਗੇ ਹੋਏ ਆ ਰੌਲਾ ਪਾਣ ਵੀ ਇਹਨੂੰ ਬਚਾ ਲਓ ਜੇ ਬਚ ਸਕਦਾ, ਨਹੀਂ ਤਾਂ ਬੰਨ ਤੋੜ ਕੇ ਪਾਣੀ ਬਹੁਤ ਵੱਡਾ ਨੁਕਸਾਨ ਕਰ ਸਕਦਾ। ਤੇ ਅਹ, ਇਸ ਕਰਕੇ ਆ ਸਿਰਫ ਦਿਖਾਣਾ ਸੀ ਤੁਹਾਨੂੰ, ਇਹ ਐਡਮਿਨਿਸਟ੍ਰੇਸ਼ਨ ਨੂੰ ਵੀ ਦਿਖਾਣਾ ਚਾਹੁੰਦਾ ਮੈਂ ਕਿ ਇੱਥੇ ਜਿਹੜੇ ਮੁਲਾਜ਼ਮ ਤਾਂ ਹੈਗੇ ਆ, ਹੁਣ ਅਜੇ ਸਾਹਿਬ ਬੈਠੇ, ਪਰ ਇਹਨਾਂ ਦਾ ਅਹ, ਬਸ ਕੋਈ ਨਹੀਂ ਇੱਥੇ ਹੁਣ ਪਾਣੀ ਨੂੰ ਹੱਥ ਨਾਲ ਤਾਂ ਰੋਕ ਨਹੀਂ ਲੈਣਾ ਇਹਨਾਂ ਨੇ। ਇਹ ਤਾਂ ਇੱਥੇ ਵੱਡੀ ਗਿਣਤੀ 'ਚ ਟਿੱਪਰ ਆਣ, ਇੱਥੇ ਵੱਡੇ ਪੱਥਰ ਲਿਆ ਕੇ ਸਿੱਟੇ ਜਾਣ, ਠੋਕਰਾਂ ਲੱਗਣ, ਤਾਂ ਇਸ ਪਾਣੀ ਨੇ ਰੁਕਣਾ, ਨਹੀਂ ਤਾਂ ਇਹਦਾ ਨੁਕਸਾਨ ਹੋ ਸਕਦਾ। ਤੇ ਇਹੀ ਤੁਹਾਨੂੰ ਦਿਖਾਉਣ ਦੀ ਅੱਜ ਮੈਂ ਕੋਸ਼ਿਸ਼ ਕਰ ਰਿਹਾ ਸੀ। ਸਰਪੰਚ ਸਾਹਿਬ, ਤੁਸੀਂ ਵੀ ਗੱਲ ਕਰ ਦਿਓ ਐਡਮਿਨਿਸਟ੍ਰੇਸ਼ਨ ਨੂੰ, ਕਹੋ ਵੀ ਗੱਲਾਂ ਨਾਲ ਨਾ ਸਾਡਾ ਚਲਾਓ, ਇੱਥੇ ਤੁਸੀਂ ਆ ਕੇ ਮੌਕੇ ਤੇ ਕੰਮ ਕਰੋ, ਗੱਲਾਂ ਨਾ, ਗੱਲਾਂ ਤਾਂ ਹੈਗੀਆਂ ਹੀ ਆ। ਉਹ ਤੁਸੀਂ ਕਹਿ ਦਿੱਤਾ ਵੀ ਹਾਂ ਜੀ ਲੱਖ ਬੋਰੀ ਆ ਰਹੀ ਹੈ।
ਦੇਖੋ, ਅਸੀਂ ਇੱਕ ਮਹੀਨਾ ਪਹਿਲਾਂ
ਹੂੰ।
ਟੀਵੀ ਚੈਨਲਾਂ ਤੇ ਸਾਰੇ ਖਬਰਾਂ ਦਾ ਤੇ ਆਇਆ, ਤੁਸੀਂ ਪੜ੍ਹਿਆ ਸੁਣਿਆ ਹੋਣਾ ਜਗਬਾਣੀ ਅਜੀਤ ਤੇ ਔਰ ਪੀਬੀ ਟੂਡੇ ਤੇ ਆਇਆ।
ਹਾਂਜੀ। ਹਾਂ ਹਾਂ, ਪੜ੍ਹਿਆ ਜੀ, ਬਿਲਕੁਲ ਪੜ੍ਹਿਆ।
ਔਰ ਅਸੀਂ ਇੱਕ ਡੇਢ ਮਹੀਨਾ ਪਹਿਲਾਂ ਰੋਣ ਲੱਗ ਪਏ, ਜਦੋਂ ਪਾਣੀ ਹੈ ਨਹੀਂ ਸੀ ਤਾਂ ਸਾਡੇ ਬੰਨ ਨੂੰ ਢਾਹ ਲੱਗ ਗਈ ਸੀ।
ਹਾਂ ਹਾਂ।
ਉਹ ਇੱਥੋਂ ਦਸ ਖੇਤ ਗਾਂਹ ਜਾ ਕੇ ਹਾਂਜੀ ਉੱਥੇ ਲੱਗੀ ਸੀ।
ਤੇ ਹਾਂ, ਮੈਂ ਦੇਖਿਆ ਜੀ, ਦੇਖ ਕੇ ਆਇਆ ਉਧਰੋਂ। ਹਾਂਜੀ ਹਾਂਜੀ।
ਅਸੀਂ ਰੋਣ ਲੱਗ ਪਏ ਵੀ ਬਿਨਾਂ ਪਾਣੀ ਤੋਂ ਤਾਂ ਇਹ ਢਾਹ ਲੱਗੀ ਜਾਂਦੀ, ਜਦੋਂ ਪਾਣੀ ਆਇਆ ਫੇਰ ਕੀ ਕਰਾਂਗੇ?
ਫੇਰ ਕੀ ਹੋਊਗਾ, ਬਿਲਕੁਲ ਜੀ।
ਤੇ ਪਰ ਚਲੋ ਅਸੀਂ ਤਾਂ ਆਪਣਾ ਜ਼ੋਰ ਲਾਇਆ ਜਿੰਨਾ ਕੁ ਲੱਗਦਾ, ਉਦਣ ਤੇ ਲੱਗੇ ਹੋਏ ਤੇ ਅਸੀਂ ਇਹਨੂੰ ਇਸ ਚੀਜ਼ ਤੋਂ ਡਰਦੇ ਕਹਿੰਦੇ ਸੀ ਵੀ ਜਦੋਂ ਆਹ ਚੀਜ਼ ਆਈ ਫੇਰ ਆਪਾਂ ਕੀ ਕਰਾਂਗੇ, ਰਸਤਾ ਕੱਚਾ ਆ, ਉੱਤੇ ਦੀ ਆ ਨਹੀਂ।
ਠੀਕ ਹੈ ਜੀ। ਇਹ ਨਾ ਇੱਧਰ ਨੂੰ ਕਰਕੇ ਦਿਖਾ, ਉਹ ਅਹ, ਬੂਟਿਆਂ ਦੀ ਸੀਧ ਦੇ ਵਿੱਚ ਏਦਾਂ ਨਾ, ਉਹ ਉੱਥੋਂ ਸ਼ੁਰੂ ਕਰ, ਏਦਾਂ ਸੀਗੀ ਇਹ ਪਹਿਲਾਂ। ਸਾਰਾ ਪਾਣੀ ਨੇ ਇੱਥੋਂ ਜਿਹੜਾ ਨੁਕਸਾਨ ਕੀਤਾ, ਇੱਧਰ ਨੂੰ ਮਿੱਟੀ ਪੱਟ ਕੇ ਖੇਤਾਂ ਚ ਨੂੰ ਇੱਧਰ ਨੂੰ ਆ ਗਈ। ਨਹੀਂ ਤਾਂ ਮੇਰਾ ਖਿਆਲ ਹੋਣਾ, ਮੇਰੇ ਖਿਆਲ ਕਿੰਨਾ ਪੰਜਾਹ ਮੀਟਰ ਹੋਣਾ ਹੀ ਆ।
ਚਲੋ ਹੁਣ ਦੋ ਕੁ ਦਿਨ ਹੋ ਗਏ ਮਾੜਾ ਜਿਹਾ ਪ੍ਰਸ਼ਾਸਨ ਆਇਆ, ਥੋੜਾ ਆਇਆ ਤਾਂ ਥੋੜਾ ਬਹੁਤਾ ਸ਼ੁਰੂਆਤ ਹੋਈ।
ਉਹ ਜਿਹੜਾ ਪਾਣੀ ਉਛਲਦਾ ਮੈਂ ਨਾ,
ਹਾਂਜੀ।
ਇੰਨ ਮਤਲਬ ਜ਼ਮੀਨ ਹੀ ਹੈ, ਜ਼ਿਆਦਾ ਹੀ ਹੋਊਗਾ।
ਹਾਂ ਹਾਂ,
ਉਹ ਜਿਹੜਾ ਪਾਣੀ ਚੱਲਦਾ ਆ, ਉਹ ਅੰਦਰ ਨੂੰ ਚੱਲਦਾ।
ਉਹ ਅੰਦਰ ਨੂੰ ਸੀ। ਹਾਂ
ਇਹ ਇੰਨੀ ਚੱਕੀ ਹੋਇਆ,
ਉਹ ਪ੍ਰਧਾਨ ਜੀ ਜਿਹੜਾ ਪਾਣੀ ਆ ਉਹ ਪਰਲੇ ਬੰਨੇ ਪਰੇ ਮਾਰੋ ਨਿਗਾਹ,
ਹਾਂ ਹਾਂ,
ਉਹ ਪਰੇ ਜਾ ਰਿਹਾ,
ਐ ਕਰਦਾ ਨਾ, ਉਹ ਹੁਣ ਇੱਧਰ ਰੇਤਾ ਆ ਰਿਹਾ ਤੇ ਉਹ ਉੱਥੋਂ ਪੱਟ ਰਿਹਾ,
ਹਾਂਜੀ ਹਾਂਜੀ, ਘਟ ਰਿਹਾ।
ਉਹ ਪੜ
ਹਾਂ ਹਾਂ,
ਉਹ ਐ ਕਰਕੇ ਰੇਤੇ ਨੂੰ ਪੱਟ ਕੇ ਪਾਣੀ ਦਾ ਵਹਾਅ ਪਰੇ ਨੂੰ ਜਾ ਰਿਹਾ।
ਪਰੇ ਨੂੰ ਜਾ ਰਿਹਾ। ਹਾਂ, ਆਹ ਖੇਤਾਂ ਦਾ ਵੀ ਨੁਕਸਾਨ ਹੋਇਆ ਹੀ ਹੈ ਜਿਨ੍ਹਾਂ ਦੇ ਖੇਤ।
ਉਹ ਪਿੱਛੋਂ ਦੇਖੋ ਕਿੰਨੀ ਦੂਰੋਂ ਉਹ ਪਰਿਓਂ ਨਾ ਜਿਹੜਾ ਉੱਥੇ ਇੱਕ ਠੋਕਰ ਸੀ, ਜੇਈ ਸਾਹਿਬ ਨੂੰ ਪਤਾ, ਉੱਥੋਂ ਲੈ ਕੇ ਇੱਥੇ ਤੱਕ ਆ ਗਿਆ।
ਹਾਂ, ਹਾਂਜੀ,
ਹੁਣ ਆਹ ਇੰਨਾ ਕੁ ਰਹਿ ਗਿਆ, ਆਹ ਤਿੰਨ ਕੁ ਖੇਤ ਜਾਂ ਚਾਰ ਖੇਤ ਇਹ ਵੜਦਾ ਆਉਂਦਾ, ਫੇਰ ਇਹਨੇ ਪਾਣੀ ਨੇ ਪਰੇ ਨੂੰ ਜਾਣਾ ਹੋ ਜਾਣਾ।
ਹਾਂ ਹਾਂ ਹਾਂ। ਚਲੋ ਸਰਪੰਚ ਸਾਹਿਬ, ਗੱਲ ਇਹ ਹੈ ਵੀ ਅਹ, ਤੁਸੀਂ ਵੀ ਇੱਥੇ ਨਾ ਡਟ ਕੇ ਇਹਨਾਂ ਨੂੰ, ਜਿਹੜੇ ਜਿੰਨੇ ਵੀ ਅਫਸਰ ਹੁੰਦੇ ਆ, ਇਹਨਾਂ ਨੂੰ ਵਾਰ-ਵਾਰ ਯਾਦ ਕਰਾਉਣਾ ਪੈਂਦਾ। ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਵਾਰ-ਵਾਰ ਕਹੀ ਜੋ, ਇਹਨਾਂ ਦੀ ਜਾਨ ਖਾਈ ਜੋ, ਤਾਂ ਇਹਨਾਂ ਨੇ ਅਹ, ਉਸ ਗੱਲ ਨੂੰ ਮੰਨਣਾ, ਤੇ ਨਹੀਂ ਤਾਂ ਇਹ ਨਾ।
ਦੇਖੋ ਪਹਿਲਾਂ ਮੀਡੀਆ ਆਇਆ, ਕੱਲ ਵੀ ਰੋਏ, ਅੱਜ ਵੀ ਰੋਏ, ਅੱਜ ਚਾਰ ਪੰਜ ਮੀਡੀਆ ਵਾਲੇ ਆਏ ਆ।
ਹਾਂ ਹਾਂ,
ਅਸੀਂ ਤਾਂ ਖੜੇ ਰੋਣ ਲਈ ਖੜੇ ਆ, ਭਾਈ ਬਚਾ ਲਓ ਸਾਨੂੰ।
ਬਿਲਕੁਲ ਠੀਕ ਗੱਲ ਹੈ। ਨਹੀਂ, ਮੈਂ ਚੱਲਿਆ ਹੁਣ ਉੱਥੇ, ਮੈਂ ਗੱਲ ਕਰਦਾ ਡੀਸੀ ਸਾਹਿਬ ਕੋਲ ਵੀ ਜਾ ਕੇ।
ਸਾਡੇ ਬੱਸ ਦੇ ਵਿੱਚ ਤਾਂ ਇਹ ਆ ਵੀ ਅਸੀਂ ਤਾਂ ਬਸ ਆਹ ਆਹ ਚੀਜ਼ਾਂ ਕਰ ਸਕਦੇ ਹਾਂ,
ਬਿਲਕੁਲ, ਆਹੋ, ਤੁਸੀਂ ਤਾਂ ਜੋ ਆਪਣਾ ਕਰ ਸਕਦੇ ਸੀ ਉਸ ਤੋਂ ਵੱਧ ਕੀਤਾ। ਨੌਜਵਾਨ ਮੁੰਡੇ ਲੱਗੇ ਹੋਏ ਆ, ਮੈਂ ਦੇਖਿਆ ਟਰੈਕਟਰ ਲੈ ਕੇ ਪੂਰਾ ਲੱਗੇ ਹੋਏ ਆ।
ਮਿੱਟੀ ਪ੍ਰੋਵਾਈਡ ਕਰ। ਔਰ ਜੇਸੀਬੀ ਕਿਸੇ ਨੇ ਭੇਜੀ ਆ, ਪਤਾ ਨਹੀਂ ਕਿਹਨੇ ਭੇਜੀ ਆ, ਪਰ
ਤੁਸੀਂ ਤਾਂ ਕੰਮੇ ਕਰਨਾ।
ਹਾਂ ਹਾਂ,
ਮੈਂ ਕਿਹਾ ਮੇਰੇ ਟਰੈਕਟਰਾਂ 'ਚ ਤੇਲ ਨਹੀਂ ਅਸੀਂ ਮੰਗਦੇ,
ਹਾਂਜੀ ਹਾਂਜੀ, ਕੰਮ ਤਾਂ ਕਰ ਸਕਦੇ
ਠੀਕ ਹੈ ਜੀ, ਠੀਕ।
ਅਸੀਂ ਆਪਣਾ ਸਾਰਾ ਕੁਝ ਆਪ ਕਰਾਂਗੇ,
ਬੰਦੇ, ਹੁਣ ਜੇ ਸਮਾਨ ਹੀ ਹੈ।
ਹਾਂ ਹਾਂ ਹਾਂ, ਬਿਲਕੁਲ ਠੀਕ ਹੈ।
ਤੁਹਾਡੇ ਲਈ ਚਾਹ ਪਾਣੀ ਵੀ ਲਿਆਵਾਂਗੇ, ਰੋਟੀ ਪਾਣੀ ਵੀ ਲਿਆਵਾਂਗੇ। ਹੁਣ ਮੈਨੂੰ
ਆ ਜੋ ਤੁਸੀਂ ਕਰ ਸਕਦੇ ਹੋ ਪੂਰਾ ਕਰ ਰਹੇ ਹੋ।
ਹੁਣ ਮੈਨੂੰ ਸ਼ਰਮ ਆਉਂਦੀ ਹੈ ਇਸ ਗੱਲ ਦੀ ਵੀ ਮੈਂ ਹੁਣ ਵੀ ਕਿਹਾ, ਮੈਂ ਕਿਹਾ ਟਿੱਪਰ ਤੇ ਲਿਆ ਕੇ ਵੀਹ ਕੁਰਸੀਆਂ ਰੱਖੋ, ਦੋ ਚਾਰ ਮੰਜੇ ਰੱਖੋ, ਜਦੋਂ ਅਫਸਰ ਆਵੇ ਕੋਈ ਗੱਲ ਬੈਠ ਕੇ ਤਾਂ ਸੁਣ ਲਵੇ, ਗੱਲ ਕਰ ਲਈਏ।
ਹਾਂ ਹਾਂ ਹਾਂ।
ਜੇ ਬੰਦੇ ਨੂੰ ਖੜਨਾ ਪੈ ਜਾਵੇ ਘੰਟਾ ਘੜੀ ਬਹਿ ਤਾਂ ਜਾਵੇ।
ਸਹੀ ਗੱਲ ਹੈ ਜੀ।
ਮੈਂ ਹੁਣ ਥੋੜੇ ਚਿਰ ਦੇ ਵਿੱਚ ਮੈਂ ਲਿਆਂਦਾ
ਨਹੀਂ ਨਹੀਂ, ਤੁਸੀਂ ਚਲੋ ਆਪਣਾ ਲੱਗੇ ਹੋਏ ਆ, ਤੁਸੀਂ ਆਪਣਾ ਕੰਮ ਕਰੀ ਜਾਓ ਤੇ ਅਸੀਂ ਵੀ ਇਹਨਾਂ ਤੇ ਪ੍ਰੈਸ਼ਰ ਪਾਉਂਦੇ ਆ।
ਨਹੀਂ। ਇੱਥੇ ਜਿੱਦਾਂ ਹੁਣ ਪਟਵਾਰੀ ਸਾਹਿਬ ਬੈਠੇ ਸਵੇਰ ਦੇ ਆਏ ਆ ਵਿਚਾਰੇ, ਥੱਲੇ ਬਹਿੰਦੇ, ਥੱਲੇ ਕੱਪੜੇ ਖਰਾਬ ਹੁੰਦੇ ਆ, ਕੋਈ ਬੈਠਣ ਬੂਟਣ ਲਈ ਹੋਵੇ, ਇਹ ਸਾਡਾ ਆਪਣਾ ਫਰਜ਼ ਬਣਦਾ, ਇਨਸਾਨੀ ਫਰਜ਼ ਹੈ।
ਹਾਂ, ਨਹੀਂ ਨਹੀਂ, ਠੀਕ ਹੈ, ਤੁਹਾਡੀ ਗੱਲ ਠੀਕ ਹੈ। ਤੁਸੀਂ ਤਾਂ ਆਪਣੇ ਵੱਲੋਂ ਪੂਰਾ ਕੋਸ਼ਿਸ਼ ਕਰ ਰਹੇ ਹਾਂ।
ਉਹ ਮਾੜਾ ਯਾਰ ਉਹ ਟੱਪਰ ਆਣਾ ਥੱਲੇ।
ਚਲੋ ਠੀਕ ਹੈ ਸਰਪੰਚ ਸਾਹਿਬ, ਮੈਂ ਤੁਹਾਨੂੰ ਨੰਬਰ ਆਪਣਾ ਦੇ ਦਿੰਦਾ ਤੇ ਤੁਸੀਂ ਜਦੋਂ ਮਰਜ਼ੀ ਫੋਨ ਕਰੋ, ਅਸੀਂ ਜਾਵਾਂਗੇ।
ਚਲੋ, ਆਉਣ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ, ਦੁੱਖ ਤਾਂ ਆਏ ਆ।
ਨਹੀਂ, ਦੁੱਖ 'ਚ ਤਾਂ ਸਾਡੇ ਤੁਸੀਂ ਭਰਾ ਹੋ ਸਾਰੇ, ਤੇ ਇਸ ਕਰਕੇ ਜੇ ਇੱਕ ਦੂਜੇ ਦੀ ਮਦਦ ਨਹੀਂ ਕਰਨੀ ਫਿਰ ਹੋਰ ਕੀ ਹੈ ਜੀ।
ਅਸੀਂ ਤਾਂ ਜਿਹੜੇ ਜਿੰਨੇ ਵੀ ਆਏ ਮੇਰੇ ਭਰਾ, ਜਿਹੜੇ ਸਾਡੇ ਦੁੱਖ ਚ ਆਏ, ਉਹ ਸਾਡੇ ਮਲਮ ਲਾਣ ਆਏ, ਮੈਂ ਤਾਂ ਉਹਨਾਂ ਨੂੰ ਕਹਿ ਦਵਾਂ।
ਮੈਨੂੰ ਤਾਂ ਭਨੋਟ ਸਾਹਿਬ ਸਾਡੇ ਭਨੋਟ ਸਾਹਿਬ ਸਾਡੇ ਪ੍ਰਧਾਨ ਹੈ, ਇਹਨਾਂ ਦਾ ਮੈਨੂੰ ਫੋਨ ਆਇਆ ਕਿ ਤੁਸੀਂ ਨਾ ਸਾਡੇ ਇੱਥੇ ਅਹ, ਪਿੰਡ ਹੈ ਪੰਦਰਾਵਲ, ਉੱਥੇ ਆਹ ਸਥਿਤੀ ਬਣੀ ਹੋਈ ਹੈ। ਮੈਂ ਕਿਹਾ ਯਾਰ ਮੈਂ ਦੇਖੀ, ਵੀਡੀਓ ਵੀ ਦੇਖੀ ਹੈ। ਕਹਿੰਦੇ ਆਪਾਂ ਚੱਲੀਏ, ਉਹਨਾਂ ਤੋਂ ਪੁੱਛ ਕੇ ਆਈਏ, ਜੇ ਲੋੜ ਹੈਗੀ ਕਿਸੇ ਤਰ੍ਹਾਂ ਦੀ ਸਾਨੂੰ ਦੱਸੋ, ਕਿਸੇ ਵੀ ਤਰ੍ਹਾਂ ਦੀ ਲੋੜ ਹੈਗੀ ਸਾਨੂੰ ਦੱਸੋ। ਅਸੀਂ ਆਹ ਤਾਂ ਚਲੋ ਐਡਮਿਨਿਸਟ੍ਰੇਸ਼ਨ ਨਾਲ ਤਾਂ ਗੱਲ ਕਰਾਂਗੇ।
ਚਲੋ, ਜੋ ਵੀ ਤੁਸੀਂ ਹਿੱਸਾ ਪਾ ਸਕਦੇ ਆ, ਸਾਡੀ ਹੈਲਪ ਹੋ ਜਵੇ, ਅਸੀਂ ਬਚ ਵੀ ਸਾਡਾ ਇਲਾਕਾ ਬਚ, ਅਸੀਂ ਹੋਰ ਬਹੁਤਾ ਕੁਝ ਨਹੀਂ ਚਾਹੁੰਦੇ।
ਹਾਂਜੀ, ਬਿਲਕੁਲ ਜੀ।
ਜੇ ਪਾਣੀ ਟੁੱਟ ਕੇ ਅੰਦਰ ਨੂੰ ਇੱਥੇ ਨੂੰ ਚੱਲ ਗਿਆ, ਪੈਂਹਠ ਸੱਤਰ ਪਿੰਡਾਂ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਦਾ।
ਨਹੀਂ, ਫਿਰ ਤਾਂ ਬਹੁਤ ਬੜਾ ਨੁਕਸਾਨ ਹੋ ਜਾਣਾ। ਹਾਂ
ਸਰਕਾਰਾਂ ਨੇ ਸਾਨੂੰ ਦੋ ਹਜ਼ਾਰ ਤੋਂ ਮੁਆਵਜ਼ਾ ਜ਼ਰੂਰ ਦੇਣਾ ਤੇ ਮੁਆਵਜ਼ਾ ਸਾਨੂੰ ਪਤਾ ਨਹੀਂ ਮਿਲਣਾ ਕਿ ਨਹੀਂ ਮਿਲਣਾ।
ਹਾਂ ਹਾਂ
ਮੁਆਵਜ਼ੇ ਨਾਲੋਂ ਵਧੀਆ ਪਹਿਲੇ ਜਿਹੜੀ ਰੋਕਥਾਮ ਕਰ ਲਈ, ਉਹ ਵਧੀਆ ਨਹੀਂ?
ਮੈਂ ਪ੍ਰਸ਼ਾਸਨ ਨੂੰ ਵੀ ਕੱਲ ਵੀ ਕਿਹਾ, ਅੱਜ ਵੀ ਕਿਹਾ, ਮੈਂ ਸ਼ਾਇਦ ਤੁਸੀਂ ਫੇਰ ਕੱਲ ਨੂੰ ਵੀ ਟੀਵੀ ਤੇ, ਅਸੀਂ ਪੰਜ ਪੰਜ ਜੇ ਪੰਜਾਹ ਹਜ਼ਾਰ ਰੁਪਈਆ ਠੇਕਾ ਤੇ ਵੀਹ ਤੀਹ ਹਜ਼ਾਰ ਰੁਪਈਆ ਉੱਤੇ ਖਰਚਾ ਨਾ, ਪੰਜ ਪੰਜ ਹਜ਼ਾਰ ਹੋਰ ਵੀ ਖੇਤ ਤੇ ਲਾ ਲਵਾਂਗੇ, ਸਾਨੂੰ
ਮੁਆਵਜ਼ਾ ਤਾਂ ਬਾਅਦ ਦੀ ਗੱਲ ਹੈ।
ਹਾਂ, ਬਿਲਕੁਲ ਠੀਕ ਹੈ ਜੀ। ਹਾਂ ਹਾਂ ਹਾਂ,
ਬਚਾ ਲਓ ਸਾਨੂੰ ਜੇ ਬਚਦਾ, ਸਾਡੇ ਕੋਲ ਤਾਂ ਇੰਨਾ ਕੁਛ ਹੀ ਹੈ। ਤੇ ਬਾਕੀ ਜੋ ਸਰਕਾਰਾਂ ਨੇ ਕਰਨਾ ਉਹ ਅਸੀਂ ਨਹੀਂ ਕਰ ਸਕਦੇ।
ਬਿਲਕੁਲ ਜੀ, ਬਿਲਕੁਲ। ਨਹੀਂ, ਸਰਕਾਰ ਕੋਲ ਤਾਂ ਬਹੁਤ ਸਾਧਨ ਹੁੰਦੇ ਆ ਜੀ।
ਬਹੁਤ ਕੁਛ ਹੈ,
ਸਰਕਾਰ ਤਾਂ ਹੁਣ ਕਹਿ ਦੇਵੇ ਵੀ ਸੌ ਟਿੱਪਰ ਭਰ ਕੇ ਲਿਆ ਕੇ ਇੱਥੇ ਸਿੱਟ ਦੋ, ਸਿੱਟ ਦੇਣਗੇ ਜੀ ਪੱਥਰ, ਠੀਕ ਹੈ ਨਾ?
ਵੀ ਨਹੀਂ ਫਰਕ ਹੈ।
ਪਰ ਹੁਣ ਪਤਾ ਨਹੀਂ ਕਿਉਂ ਇੱਥੇ ਇਹਨਾਂ ਦੇ ਨਹੀਂ ਆਏ ਐਮਐਲਏ,
ਕੱਲ ਵੀ ਮੈਂ ਕਿਹਾ, ਕਹਿੰਦੇ ਵੀ ਮਿੱਟੀ ਦਾ ਕੀ ਹੈ? ਮੈਂ ਕਿਹਾ ਮਿੱਟੀ ਪ੍ਰੋਵਾਈਡ ਮੈਂ ਕਰਾਉਂਗਾ, ਤੁਸੀਂ ਲਿਆਉਣ ਦਾ ਤੇ ਕਰਨ ਦਾ ਕੱਲ ਮੈਂ ਤੁਹਾਡੇ ਕਰਾ ਦਿੰਦਾ।
ਐਮਐਲਏ ਐਮਐਲਏ ਨਹੀਂ ਆਏ ਇਹਨਾਂ ਦੇ ਜਿਹੜੇ ਹੋਰ ਹਲਕਾ ਇੰਚਾਰਜ ਐਮਐਲਏ ਕੋਈ, ਉਹਨਾਂ ਨੂੰ ਕਹਿਣਾ ਸੀ ਕਿ ਯਾਰ ਤੁਸੀਂ ਵੋਟਾਂ ਨੂੰ ਤਾਂ ਆ ਜਾਂਦੇ, ਹੁਣ ਤੁਸੀਂ ਇੱਥੇ ਵੀ ਕਰੋ ਨਾ ਸਾਡੀ।
ਮੈਨੂੰ ਤਾਂ ਸ਼ਰਮ ਆਉਂਦੀ ਕਹਿਣ ਨੂੰ, ਮੈਂ ਕਿਸੇ ਵੀ ਪਾਰਟੀ ਦਾ ਨਾਂ ਲੈ ਕੇ ਕੋਈ ਗੱਲ ਨਹੀਂ ਕਰਨੀ, ਪਰ ਹੁਣ ਜਿਹੜੀ ਮੌਜੂਦਾ ਸਰਕਾਰ ਆ, ਸਾਡੇ ਕੋਲ ਹਲਕਾ ਇੰਚਾਰਜ ਨੂੰ ਆਉਣਾ ਨਹੀਂ ਚਾਹੀਦਾ
ਨਹੀਂ, ਹਾਂ, ਬਿਲਕੁਲ ਬਿਲਕੁਲ ਆਉਣਾ ਚਾਹੀਦਾ ਇਸ
ਵੀ ਕੱਲ ਨੂੰ ਸਾਡੇ ਪਿੰਡ
ਐਮ ਐਮਐਲਏ ਦੀ ਤਾਂ ਇੰਨੀ ਵੈਲਿਊ ਉਹ ਨਹੀਂ ਜਿੰਨੀ
ਟਾਈਮ ਜੇ।
ਹਾਂ ਹਲਕਾ ਇੰਚਾਰਜ, ਚਲੋ ਦੁੱਖ ਦੇ ਵਿੱਚ ਸਾਡੇ ਆਉਣਾ ਤਾਂ
ਹਲਕਾ ਇੰਚਾਰਜ ਦੀ ਹੈ। ਹਲਕਾ ਇੰਚਾਰਜ ਜਿਹੜਾ ਆਏ ਆ, ਉਹਦਾ ਹਲਕਾ ਇੰਚਾਰਜ
ਹਾਂ, ਚਲੋ
ਚਾਹੀਦਾ, ਉਹ ਕਰਨਾ
ਆ, ਐਮਐਲਏ ਦਾ ਵਿਚਾਰੇ
ਹੋਰ ਕੁਛ
ਭਾਵੇਂ ਕੁਛ ਨਹੀਂ।
ਦੀ ਵੈਲਿਊ ਹੈ ਨਹੀਂ ਸਹੀ ਗੱਲ ਹੈ।
ਨਹੀਂ, ਬਿਲਕੁਲ ਠੀਕ ਹੈ ਜੀ।
ਜਿਹੜਾ
ਹੁਣ ਪ੍ਰਧਾਨ ਜੀ ਤੁਸੀਂ ਆਏ ਆ, ਗੱਲ ਕੀਤੀ, ਸਾਨੂੰ ਵਿਸ਼ਵਾਸਨ ਜਿਹਾ ਦਿੱਤਾ,
ਚਲੋ
ਹਾਂ
ਦੇਖ ਕੇ।
ਪਰ ਚਲੋ ਤੁਸੀਂ ਕਿਹੜਾ ਮਿੱਟੀ ਪਾਈ ਆ ਜਾਂ ਥੈਲਾ ਜਾਂ ਪਰ ਆਣਾ ਤਾਂ ਫਰਜ਼ ਬਣਦਾ ਉਹਨਾਂ ਦਾ, ਜ਼ੋਰ ਲਾਣਾ ਤਾਂ ਫਿਰ ਸਰਕਾਰਾਂ ਨੂੰ ਫਰਜ਼ ਮੰਨ ਕੇ ਚਲੋ ਤੁਹਾਡਾ ਮੈਸੇਜ ਜਿਹੜਾ ਬੀਜੇਪੀ ਨੂੰ ਜਾਵੇ, ਉੱਤੇ ਤੱਕ ਜਾਵੇ, ਮੋਦੀ ਤੱਕ ਵੀ ਚੱਲ ਜਾਏ, ਪਤਾ ਨਹੀਂ ਸਾਡਾ ਹੁਣ ਹੀ ਸੁਧਾਰ ਹੋਣਾ ਸ਼ੁਰੂ ਹੋ ਜਾਣਾ।
ਹਾਂ, ਅਸੀਂ ਕਿਹੜਾ, ਬਿਲਕੁਲ ਜੀ, ਹਾਂਜੀ ਹਾਂਜੀ ਹਾਂਜੀ। ਹਾਂ ਬਿਲਕੁਲ, ਨਹੀਂ ਨਹੀਂ, ਅਸੀਂ ਕਰਾਉਣ ਲੱਗਿਆ ਮੈਂ ਹੁਣ ਫੋਨ ਉੱਤੋਂ ਉੱਤੋਂ ਵੀ ਡੀਸੀ ਨੂੰ ਹੁਣੇ ਕਰਾਉਂ।
ਜ਼ਰੂਰ ਕਰਾਓ ਜੀ।